ਤੁਹਾਨੂੰ ਬ੍ਰੌਂਜ਼ ਸਟਾਰ ਮੈਡਲ ਵੀ ਜਿਹੜਾ ਉਹ ਮਿਲਿਆ ਆ, like you want to discuss, ਥੋੜਾ ਦੱਸਣਾ ਚਾਹੁੰਦੇ ਆ ਕਿ ਇਸ ਚੀਜ਼ ਦੇ ਲਈ ਜਿਹੜਾ ਉਹ ਸੀਗਾ?
ਹਾਂਜੀ, ਜਿਹੜੇ ਬ੍ਰੌਂਜ਼ ਸਟਾਰ ਉਹ ਕੋਈ ਸਪੈਸੀਫਿਕ ਇਵੈਂਟ ਲਈ ਨਹੀਂ ਮਿਲਿਆ ਸੀਗਾ। ਉਹ ਓਵਰਆਲ ਔਨ ਐਵਰੇਜ ਜਿਹੜੇ ਡਿਪਲੋਇਮੈਂਟ ਦੇ ਜਿਹੜਾ ਕੀਤਾ ਸੀਗਾ, ਉਹਦਾ ਸੀਗਾ ਬ੍ਰੌਂਜ਼ ਸਟਾਰ। ਤੇ ਜਿਹੜਾ ਡਾਇਰੈਕਟ ਜਿਹੜਾ ਮੋਸਟ ਸਿਗਨੀਫੀਕੈਂਟ ਕੰਟਰੀਬਿਊਸ਼ਨ ਜਿਹੜੇ ਉਹ ਮਿਸ਼ਨ ਕਰਦਾ ਸੀਗਾ, ਉਹਨਾਂ ਦਾ ਸੀਗਾ। ਪਰ ਇੱਕ ਸੀਗਾ, ਇੱਕ ਸਪੈਸੀਫਿਕ ਇੰਸੀਡੈਂਟ ਜਿਹੜਾ ਮੈਨੂੰ ਚੇਤਾ ਆਉਂਦਾ ਹੈ, ਉਹ ਹੈਗਾ ਆ ਵੀ ਸਾਡੀ ਛਾਉਣੀ ਜਿਹੜੀ ਸੀ, ਉਹਦੇ ਵਿੱਚ ਐਨਮੀ ਦੇ ਬੰਦੇ, ਜਿਵੇਂ ਸਾਡੀ ਛਾਉਣੀ ਕੰਧਾਰ ਜਿਹੜਾ ਸ਼ਹਿਰ ਹੈ, ਉਹ ਤੋਂ ਤਕਰੀਬਨ ਅੱਧਾ ਘੰਟਾ ਬਾਹਰ ਸੀਗੀ, in the kind of the middle of nowhere।
ਹੂੰ ਹੂੰ
ਤੇ ਉੱਥੇ ਦੁਸ਼ਮਣ ਦੇ ਬੰਦੇ ਇਹ ਛਾਉਣੀ ਦੇ ਵਿੱਚ ਵਿੱਚ ਵੜ ਗਏ ਸੀਗੇ।
ਘੁਸਪੈਠ
ਉਹ ਛਾਉਣੀ ਦੇ ਜਿਹੜੀ ਸਿਕਿਉਰਿਟੀ ਸੀਗੀ, ਗਾਰਡ ਸੀਗੇ, ਉਹ ਪ੍ਰਾਈਵੇਟ ਸਿਕਿਉਰਿਟੀ ਕੰਟਰੈਕਟਰ ਸੀਗੇ। ਤੇ ਪਤਾ ਨਹੀਂ ਉਹਨਾਂ ਨੇ ਧਿਆਨ ਨਹੀਂ ਕੀਤਾ, I don't know what happened, ਉਹ ਪੰਜ ਛੇ ਬੰਦੇ ਵੜ ਗਏ ਸੀਗੇ। ਤੇ ਉਹਨਾਂ ਦੇ ਡਿਸਪਲਿਨ ਤੇ ਵੀ ਸਲੂਟ ਹੈ ਜਿਹੜੇ ਉਹ ਬੰਦੇ ਵੜੇ ਸੀ, ਕਿਉਂਕਿ ਅਸਲੀ ਫੌਜੀ ਦੂਜੇ ਦੂਜੇ ਦੁਸ਼ਮਣ ਨੂੰ ਜੇ ਨਾ ਪਹਿਚਾਣੀਏ, ਫਿਰ ਉਹ ਅਸਲੀ ਫੌਜੀ ਨਹੀਂਗਾ। ਜੇ ਉਹਨੂੰ ਨਾ ਰੈਕਗਨਾਈਜ਼ ਕਰੀਏ ਉਹਨਾਂ ਦਾ ਡਿਸਪਲਿਨ ਦਾ। ਉਹ ਜਿਹੜੇ ਚਾਦਰਾਂ ਲੈ ਕੇ, ਜਿਹੜੀ ਆਹ ਮਿੱਟੀ ਰੰਗੀ ਬਲੈਂਕਟ ਲੈ ਕੇ ਹੌਲੀ ਹੌਲੀ, ਜਿਵੇਂ ਪਤਾ 24 ਘੰਟੇ ਵਿੱਚ ਹੌਲੀ ਹੌਲੀ ਕ੍ਰਾਲ ਕਰਦੇ ਆਏ, ਲਾਗੇ ਆਉਂਦੇ ਰਹੇ ਹੌਲੀ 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 ਹੌਲੀ, ਤੇ ਉਹ ਰੈਕਗਨਾਈਜ਼ ਨਹੀਂ ਹੋਏ ਜਿਹੜੇ ਸਿਕਿਉਰਿਟੀ ਗਾਰਡ ਪ੍ਰਾਈਵੇਟ ਕੰਟਰੈਕਟਰ ਸੀ ਉਹਨਾਂ ਤੋਂ।
ਲਾਗੇ ਆਉਂਦੇ ਗਏ।
ਉਹ ਆ ਕੇ ਵੜ ਗਏ, ਤਾਰਾਂ ਕੱਟ ਕੇ ਵੜ ਗਏ। ਤੇ ਉਦੋਂ ਫਿਰ ਜਿਹੜੇ ਛਾਉਣੀ ਦੇ ਜਿਹੜੀ ਸਿਕਿਉਰਿਟੀ, ਇੰਟਰਨਲ ਸਿਕਿਉਰਿਟੀ ਦੇ ਬੰਦੇ ਸੀਗੇ, ਉਹ ਥੋੜ੍ਹੇ ਜਿਹੇ ਪ੍ਰਪੇਅਰਡ ਨਹੀਂ ਸੀਗੇ, ਰਾਈਟ? ਉਹ ਪ੍ਰਪੇਅਰਡ ਨਹੀਂ ਸੀਗੇ। ਉਦੋਂ ਫਿਰ ਮੈਂ ਤੇ ਮੇਰੇ ਤਿੰਨ ਚਾਰ ਪਲਟੂਨ ਦੇ ਬੰਦੇ, again, you're young, you're hot blooded, right? ਤੇ ਐ ਹੁੰਦਾ ਵੀ ਠੀਕ ਹੈ, ਇਹ ਕਿਸੇ ਹੋਰ ਦੀ ਰਿਸਪੌਂਸਿਬਿਲਟੀ
ਇਹ ਉਸੇ ਟੂਰ ਦੀ ਗੱਲ ਹੈ, 2012 ਵਾਲੇ ਟੂਰ ਦੀ ਗੱਲ ਹੀ ਆ। ਹੂੰ ਹੂੰ
ਹਾਂਜੀ, ਤੁਹਾਨੂੰ ਐ ਸੀਗਾ ਵੀ ਹਾਂ ਵੀ ਇੰਟਰਨਲ ਸਿਕਿਉਰਿਟੀ ਕਿਸੇ ਹੋਰ ਦੀ ਰਿਸਪੌਂਸਿਬਿਲਟੀ ਹੈ, ਪਰ ਉਹ ਤਾਂ ਅਗੇਨ ਮੇਰੀ ਸੋਚ ਸੀਗੀ ਵੀ ਉਹ ਤਾਂ ਸਹੀ ਤਰ੍ਹਾਂ ਕਰ ਰਹੇ, ਪੰਜ ਬੰਦੇ ਵੜ ਗਏ ਨੇ, ਗੋਲੀਆਂ ਚਲਾ ਰਹੇ ਨੇ, ਆਰਪੀਜੀ ਵੱਜੀ ਮੇਰੇ ਇੱਥੋਂ, ਜਿਵੇਂ ਨੇੜੇ ਪਿੱਛੇ ਆ ਕੇ ਕੰਧ ਤੇ ਵੱਜੀ, ਰਾਈਟ?
ਹੂੰ ਹੂੰ ਹੂੰ
ਮੈਂ ਕਿਹਾ ਵੀ ਇਹ ਐਂ ਤਾਂ ਸਾਰੀ ਤਬਾਹੀ ਹੋ ਜੂਗੀ ਛਾਉਣੀ ਦੀ।
ਹੂੰ ਹੂੰ ਹੂੰ
ਤੇ ਅਸੀਂ ਤਿੰਨ ਚਾਰ ਜਣੇ ਅਸੀਂ ਫਿਰ ਕਲੀਅਰੈਂਸ ਕੀਤੀ ਉਸ ਉਸ ਉਹਨਾਂ ਬੰਦਿਆਂ ਦੀ, ਰਾਈਟ, ਉਹ ਛਾਉਣੀ ਵਿੱਚ।
ਹੂੰ ਉਹ ਕਾਬੂ ਕਰ ਲਿਓ।
ਤੇ ਉਹ ਹਾਂਜੀ, ਕਲੀਅਰੈਂਸ ਕੀਤੀ ਤੇ ਐਕਚੁਅਲੀ ਫਨੀ ਥਿੰਗ, ਉਸ ਇਵੈਂਟ ਦਾ ਜਿਹੜਾ ਹੁਣ ਇੱਕ ਬੰਦਾ, ਮੈਂ ਇੱਕ ਜਨਰਲ ਹੈ, ਉਹਦੇ ਲਈ ਮੈਂ ਕੰਮ ਕਰ ਰਿਹਾ, ਮੇਰੀ ਚੇਨ ਕਮਾਂਡ 'ਚ ਹੈ, ਉਹਨੂੰ ਮੈਨੂੰ ਮਿਲਿਆ, ਕੁਛ ਮਹੀਨੇ ਦੀ ਗੱਲ ਹੈ, ਉਹ ਉਸ ਵੇਲੇ ਉੱਥੇ ਮੇਜਰ ਸੀਗਾ।
ਹੂੰ ਹੂੰ
ਤੇ ਉਹ ਕਹਿੰਦਾ ਵੀ ਤੈਂ ਮੈਨੂੰ ਬਹੁਤ ਵਕਤ ਪਾਇਆ। ਮੈਂ ਕਿਹਾ, ਕਿਉਂ, ਕੀ ਹੋਇਆ? What happened, sir? ਕਹਿੰਦਾ ਵੀ ਤੁਸੀਂ ਉੱਥੇ ਚਲੋ ਬੰਦੇ ਤਾਂ ਸਾਂਭ ਲਏ, ਪਰ ਜਿਹੜੇ ਤੁਸੀਂ ਜਿੰਨੀ ਤਬਾਹੀ ਕੀਤੀ ਹੈ, ਉਹ ਕੁਦਰਤੀ ਮੇਰੇ ਜਿਹੜੇ ਅਸੀਂ ਇੱਕ ਜਿਹੜਾ C4 ਜਿਹੜਾ ਜਿਹਨੂੰ ਜਿਵੇਂ RDX ਹੁੰਦਾ C4, right?
ਹਾਂਜੀ ਹਾਂਜੀ ਐਕਸਪਲੋਸਿਵ ਜਿਹੜਾ ਹੈ।
ਉਹ ਲਾ ਕੇ, ਉਹ ਐਕਸਪਲੋਸਿਵ ਲਾ ਕੇ ਅਸੀਂ ਉਹ ਇੱਕ ਬੰਦੇ ਨੇ ਲੁਕਿਆ ਸੀ, ਉਹਨੂੰ ਬਲੋ ਅਪ, ਉਹਨੂੰ ਟੇਕ ਕੇਅਰ ਕੀਤਾ। ਅਨਫੋਰਚੂਨਟਲੀ ਉਹ C4 ਜ਼ਿਆਦਾ ਵਰਤ ਹੋ ਗਿਆ, ਉਹਦੇ ਨਾਲ ਨਾਲ ਦਾ ਜਿਹੜਾ ਡਾਈਨਿੰਗ ਫੈਸਿਲਿਟੀ ਸੀਗੀ, ਉਹ ਵੀ ਉੜ ਗਈ। ਉਹ ਵੀ ਉੜ ਗਈ। ਤੇ ਇਹ ਜਿਹੜਾ ਮੇਜਰ ਸੀਗਾ, ਇਹ ਹੁਣ ਜਨਰਲ ਹੈ, ਇਹਦੀ ਜੌਬ ਸੀ ਵੀ ਉੱਥੇ ਜਿੰਨੀ ਵੀ ਕੰਸਟਰਕਸ਼ਨ ਹੈ ਉਸ ਇਲਾਕੇ 'ਚ ਉਹਦੀ ਸੀ।
ਹਾਂ,
ਕਹਿੰਦਾ ਤੁਸੀਂ ਮੈਨੂੰ ਬਹੁਤ ਮੁਸੀਬਤ ਪਾਈ, ਕਹਿੰਦਾ ਮੈਨੂੰ ਮੁੜ ਕੇ ਸਾਲ ਲੱਗ ਗਿਆ ਉਹ ਬਣਾਉਂਦੇ ਨੂੰ ਡਾਈਨਿੰਗ ਫੈਸਿਲਿਟੀ। ਮੈਂ ਕਿਹਾ ਸੌਰੀ ਸਰ, ਪਰ ਹੁਣ ਚਲੋ ਬੰਦੇ ਤਾਂ ਸਾਂਭ ਲਏ।
ਅੱਛਾ, ਵੀ ਬੰਦਾ ਵੀ ਕਾਬੂ ਕਰਨਾ ਸੀਗਾ।
Right.
Yeah. ਨਹੀਂ, ਚਲੋ, ਬਹੁਤ ਇੰਟਰਸਟਿੰਗ ਕਿੱਸੇ ਹੁੰਦੇ ਆ ਫੌਜ ਦੇ ਦੌਰਾਨ ਜਦੋਂ ਤੁਸੀਂ ਇਦਾਂ ਡਿਪਲੋਏ ਜਿਹੜੇ ਹੁੰਦੇ ਆ। ਅੱਛਾ, ਜੇ ਕੋਈ ਜਾਣਾ ਚਾਹੁੰਦਾ ਆ ਫੌਜ ਦੇ ਵਿੱਚ ਜਾਂ ਏਅਰ ਫੋਰਸ ਜਾਂ ਇਦਾਂ ਆ, ਲਾਈਕ ਉਹਨੂੰ ਆਪਣਾ ਮੈਂਟਲੀ ਤੇ ਫਿਜ਼ੀਕਲੀ ਰੂਟੀਨ ਕੀ ਰੱਖਣਾ ਚਾਹੀਦਾ ਆ? Is there something which can help?
I think ਜਿਹੜਾ ਬੈਲੈਂਸ ਜਿਹੜਾ ਆ ਵੀ, ਵੈਲ, ਫਿਜ਼ੀਕਲੀ ਪਹਿਲਾਂ ਗੱਲ ਕਰਦੇ, ਫਿਜ਼ੀਕਲੀ ਬੈਲੈਂਸ, weight lifting ਤੇ ਕਾਰਡੀਓ, ਰਾਈਟ? Weight lifting ਤੇ ਕਾਰਡੀਓ ਦਾ ਜਿਹੜਾ ਬੈਲੈਂਸ ਰੱਖਣਾ ਤੇ I think that's very important, and you need both things, and consistency helps, right? ਜਿਵੇਂ ਹੁਣ ਬਾਜੀ ਵੇਲੇ ਆਪਾਂ ਹਫਤੇ, 2 ਹਫਤੇ, 3 ਹਫਤੇ ਪੂਰਾ ਜ਼ੋਰ ਲਾ ਲੈਂਦੇ ਆ, ਰਾਈਟ?
ਹੂੰ ਹੂੰ
ਮੈਂ ਤਾਂ ਇਹ ਕਹਿੰਦਾ ਹੁੰਦਾ ਵੀ ਜੇ ਤੁਸੀਂ ਜਾਣ ਦੀ ਤਿਆਰੀ ਹੈ, ਸਾਲ ਪਹਿਲਾਂ ਭਾਵੇਂ ਅੱਧਾ ਘੰਟਾ ਰੋਜ਼ ਲਾਓ, ਰਾਈਟ? ਭਾਵੇਂ ਅੱਧਾ ਘੰਟਾ 5 ਡੇਜ਼ ਅ ਵੀਕ ਅੱਧਾ ਘੰਟਾ ਲਾਓ ਬਸ।
ਹੂੰ
Do it consistently over time, so that's important. ਜਿਹੜਾ ਪਿੱਠ ਤੇ ਭਾਰ ਪਾ ਕੇ ਤੁਰਨਾ, ਜੇ ਤੁਸੀਂ ਚਾਹੁੰਦੇ ਹੋ, ਸਪੈਸ਼ਲੀ ਆਰਮੀ ਦੇ ਵਿੱਚ ਹੋਣਾ ਚਾਹੁੰਦੇ ਹੋ, ਉਹਦੀ ਪ੍ਰੈਕਟਿਸ ਕਰੋ, ਪਿੱਠ ਤੇ ਭਾਰ ਪਾ ਕੇ ਤੁਰਨ ਦੀ ਪ੍ਰੈਕਟਿਸ, ਰਾਈਟ? ਆਪਣੀ ਪੇਸ ਰੱਖੋ ਅਬਾਊਟ 15 ਮਿੰਟ ਪਰ ਮਾਈਲ ਤੋਂ ਥੱਲੇ ਪੇਸ ਰੱਖਣ ਦੀ ਕੋਸ਼ਿਸ਼ ਕਰੋ।
ਹੂੰ ਹੂੰ
ਜੇ ਤੁਸੀਂ ਦੌੜਦੇ ਹੋ 2 ਮੀਲ, ਸਰਟਨਲੀ ਪੀਟੀ ਟੈਸਟ ਜਿਹੜੇ ਆਰਮੀ ਦਾ ਚੇਂਜ ਹੋ ਰਹੇ ਨੇ, ਬਾਕੀ ਨੇਵੀ, ਏਅਰ ਫੋਰਸ ਦਾ ਮੈਨੂੰ ਪਤਾ ਨਹੀਂਗਾ, ਪਰ ਜੇ ਤੁਸੀਂ ਏਮ ਕਰ ਸਕਦੇ ਹੋ ਆਪਣਾ 2 ਮੀਲ ਦਾ ਪੀਟੀ ਟੈਸਟ 15 ਮਿੰਟ ਤੋਂ ਥੱਲੇ ਰੱਖ ਸਕਦੇ ਹੋ, ਉਹ ਗੁੱਡ ਹੋਊਗਾ, ਰਾਈਟ?
ਹੂੰ ਹੂੰ
ਤੇ ਜਿਹੜੇ ਐਂਡ then ਜਿਹੜੇ ਮੈਂਟਲੀ ਗੱਲ ਕਰਦੇ ਹੋ, I think ਸਭ ਤੋਂ biggest factor I would say is resilience, right? ਵੀ ਤਾਂ ਕਿ ਤੁਸੀਂ ਕਾਫੀ ਤੁਹਾਡੀ ਫਰਸਟ੍ਰੇਸ਼ਨ ਹੋਣੀ ਹੈ। ਬੇਸਿਕ ਟ੍ਰੇਨਿੰਗ ਤੁਸੀਂ ਜਾਣਦੇ ਹੋ, ਤੁਹਾਨੂੰ ਨਹੀਂ ਫਰਸਟ੍ਰੇਟ ਕਰਨਾ, ਰਾਈਟ? ਤੁਹਾਨੂੰ physically and mentally tough position ਜਾਣਾ ਪੈਣਾ। ਜਦੋਂ when everything is difficult, how can you stay grounded? How can you concentrate on what you need to do? So resiliency ਮੈਂ ਕਹਿਣਾ ਵੀ ਹਰੇਕ ਬੰਦਾ ਤੇ ਫੋਕਸ ਕਰੇ ਮੈਂਟਲੀ, ਮੈਂਟਲ ਟਫਨੈਸ ਤੇ ਉਹ ਆਬਵੀਅਸਲੀ ਬਾਣੀ ਤੇ ਸਿੱਖੀ ਤਾਂ ਤੁਹਾਨੂੰ ਰੈਜ਼ਿਲੀਐਂਸੀ ਭਰਦੀ ਹੋਈ ਐਬਸੋਲੂਟਲੀ।